ਸਤਿ ਸ੍ਰੀ ਅਕਾਲ। ਅੱਜ ਤੁਹਾਨੂੰ ਅਸੀਂ ਇਹ ਬੇਲ ਬਣਾਉਣੀ ਦੱਸਾਂਗੇ। ਭੈਣਾਂ ਦੇ ਕਮੈਂਟ ਆਉਂਦੇ ਕਿ ਸਾਨੂੰ ਬੇਲ ਬਣਾਉਣੀ ਦੱਸੋ, ਸਮਝ ਨਹੀਂ ਆਉਂਦੀ। ਸਤਿ ਸ੍ਰੀ ਅਕਾਲ। ਅੱਜ ਤੁਹਾਨੂੰ ਅਸੀਂ ਇਹ ਬੇਲ ਬਣਾਉਣੀ ਦੱਸਾਂਗੇ। ਪਹਿਲਾਂ ਵੀ ਅਸੀਂ ਵੀਡੀਓ ਬਣਾਈ ਹੈ ਇਸ ਦੀ, ਭੈਣਾਂ ਨੂੰ ਸਮਝ ਨਹੀਂ ਆਈ, ਉਹਨਾਂ ਦੇ ਕਮੈਂਟ ਆਉਂਦੇ ਕਿ ਸਾਨੂੰ ਦੁਬਾਰਾ ਬਣਾਉਣੀ ਦੱਸੋ। ਹੁਣ ਅਸੀਂ ਦੁਬਾਰਾ ਬਣਾਉਣੀ ਸ਼ੁਰੂ ਕਰਾਂਗੇ। ਇਹ ਮੈਂ ਸਟੈਪ ਬਾਈ ਸਟੈਪ ਦੱਸੂੰਗੀ। ਇੱਥੋਂ ਸ਼ੁਰੂ ਕਰਕੇ ਇੱਥੇ ਤੱਕ ਬੰਦ ਕਰ ਦੂੰਗੀ। ਫਿਰ ਮੈਨੂੰ ਕਮੈਂਟ ਕਰਕੇ ਦੱਸਣਾ ਕਿ ਸਾਨੂੰ ਸਮਝ ਆਈ ਹੈ ਜਾਂ ਨਹੀਂ। ਦੇਖੋ, ਮੈਂ ਪਹਿਲਾਂ ਸ਼ੁਰੂ ਕਰਕੇ ਇਹ 26 ਫੰਦੇ ਪਾ ਕੇ ਇਹ ਬੁਣਾਈ ਸ਼ੁਰੂ ਕਰਨੀ ਹੈ। ਤੇ ਅਸੀਂ ਪੰਜ ਫੰਦੇ ਇੱਧਰ ਪਾ ਲਏ ਤੇ ਬਾਕੀ ਅਸੀਂ ਸੈਂਟਰ ਰੱਖ ਕੇ ਉਸ ਹਿਸਾਬ ਨਾਲ ਅਸੀਂ ਬੁਣਾਈ ਸ਼ੁਰੂ ਕਰਾਂਗੇ ਇਹਦੀ। ਛੇ, ਸੱਤ ਕੁੰਡੇ ਹੋ ਗਏ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ ਹੋ ਗਏ। ਇਹ ਸੈਂਟਰ ਦੇ ਰੱਖਣੇ ਦੋ ਕੁੰਡੇ ਅਸੀਂ ਬੇਲ ਦੇ ਤੇ ਦੋ ਸਾਡੇ ਉਲਟੇ, ਤੇ ਆਪਾਂ ਦੋ ਦਾ ਅਸੀਂ ਇੱਕ ਕਰਾਂਗੇ। ਇੱਥੋਂ ਸਾਡੀ ਬੁਣਾਈ ਸ਼ੁਰੂ ਹੋਣੀ ਹੁਣ, ਸਮਝ ਲਿਓ। ਪਹਿਲਾਂ ਆਪਾਂ ਦੋ ਦੇ ਇੱਕ ਕੁੰਡਾ ਕਰਾਂਗੇ, ਫਿਰ ਅਸੀਂ ਵਲ ਦੇਵਾਂਗੇ ਤੇ ਨਾਲ ਹੀ ਉਲਟਾ ਕੁੰਡਾ ਬਣਾਵਾਂਗੇ। ਇਹ ਅਸੀਂ ਵਲ ਦੇਣਾ ਤੇ ਨਾਲ ਹੀ ਅਸੀਂ ਉਲਟਾ ਕੁੰਡਾ ਬਣਾਉਣਾ ਸ਼ੁਰੂ ਕਰਾਂਗੇ। ਇਸ ਤਰ੍ਹਾਂ ਦੋ ਉਲਟੇ ਕੁੰਡੇ ਬਣਾ ਕੇ ਫਿਰ ਆਪਾਂ ਇੱਕ ਕੁੰਡਾ ਸਿੱਧਾ ਪਾਵਾਂਗੇ, ਫਿਰ ਆਪਾਂ ਇੱਥੇ ਵਲ ਦੇਵਾਂਗੇ ਤੇ ਇੱਥੇ ਹੁਣ ਆਪਾਂ ਵਲ ਦੇਵਾਂਗੇ। ਵਲ ਤੋਂ ਬਾਅਦ ਫਿਰ ਦੋ ਉਲਟੇ ਕੁੰਡੇ ਆਪਾਂ ਉਲਟੇ ਪਾਵਾਂਗੇ ਤੇ ਬਾਕੀ ਸਿਲਾਈ ਅਸੀਂ ਸਿੱਧੀ ਪਾਵਾਂਗੇ। ਇਸ ਤਰ੍ਹਾਂ ਉਲਟੀ ਸਿਲਾਈ ਆਪਾਂ ਉਲਟੀ ਬਣਾਉਂਦੇ ਜਾਵਾਂਗੇ ਤੇ ਅਸੀਂ ਦੱਸਦੇ ਹਾਂ ਇੱਥੇ ਕਿਸ ਤਰ੍ਹਾਂ ਬਣਾਉਣੇ ਕੁੰਡੇ। ਜਿਹੜੇ ਆਪਾਂ ਉਲਟੇ ਬਣਾਏ ਆ, ਉਹਨਾਂ ਨੂੰ ਆਪਾਂ ਸਿੱਧੇ ਬਣਾਵਾਂਗੇ। ਇਹ ਸਾਡੇ ਉਲਟੇ ਕੁੰਡੇ, ਜਿਹੜੇ ਉਲਟੇ ਬਣਾਏ ਤੇ ਇੱਧਰੋਂ ਆਪਾਂ ਸਿੱਧੇ ਬਣਾਵਾਂਗੇ ਉਹ। ਤੇ ਫਿਰ ਇੱਕ ਸਿੱਧਾ ਕੁੰਡਾ ਬੇਲ ਵਾਲਾ ਤੇ ਨਾਲ ਇੱਕ ਵਲ, ਇਹ ਆਪਾਂ ਦੋਨਾਂ ਨੂੰ ਬੰਦ ਕਰ ਦਿਆਂਗੇ ਇੱਥੇ। ਤੇ ਫੇਰ ਇੱਕ ਵਲ ਦੇ ਕੇ ਆਪਾਂ ਇੱਕ ਫੇਰ ਕੁੰਡਾ ਬਣਾਵਾਂਗੇ। ਹੁਣ ਦੋ ਕੁੰਡੇ ਫੇਰ ਆਪਾਂ ਸਿੱਧੇ ਬਣਾਵਾਂਗੇ। ਇੱਧਰੋਂ ਪਹਿਲਾਂ ਉਲਟੇ ਬਣਾਏ ਸੀਗੇ ਅਸੀਂ, ਹੁਣ ਇੱਧਰੋਂ ਸਿੱਧੇ ਬਣਾਵਾਂਗੇ। ਤੇ ਹੁਣ ਇਹ ਜਾਲੀ ਵਾਲਾ ਕੁੰਡਾ, ਤੇ ਇਹ ਆਪਾਂ ਜਿਹੜੇ ਦੋ ਦੇ ਬੰਦ ਕਰੇ ਹੋਏ ਕੁੰਡੇ, ਇਹ ਆਪਾਂ ਉਹ ਬਣਾਵਾਂਗੇ ਤੇ ਬਾਕੀ ਸਿਲਾਈ ਉਲਟੀ ਦੀ ਆਪਾਂ ਉਲਟੀ ਬਣਾਉਂਦੇ ਜਾਵਾਂਗੇ।
ਸਿੱਧੀ ਸਿਲਾਈ ਬਣਨੀ ਸ਼ੁਰੂ ਹੋ ਗਈ। ਫੇਰ ਹੁਣ ਆਪਾਂ ਫੇਰ ਇੱਥੇ ਦੋਵਾਂ ਦਾ ਇੱਕ ਕਰਾਂਗੇ ਤੇ ਫਿਰ ਅਸੀਂ ਵਲ ਦੇ ਕੇ ਜਾਲੀ ਬਣਾਵਾਂਗੇ ਤੇ ਇੱਕ ਕੁੰਡਾ ਇਹ ਜਾ ਅਗਲੀ ਸਿਲਾਈ ਦੇ ਵਿੱਚ ਇਹ ਦੋ ਦੇ ਇੱਕ ਕੁੰਡਾ ਕਰ, ਦੋ ਦਾ ਇੱਕ ਬਣਾਵਾਂਗੇ ਤੇ ਫਿਰ ਜਾਲੀ ਬਣਾਵਾਂਗੇ। ਇਹ ਜਾਲੀ ਪਹਿਲੀ ਸਿਲਾਈ ਦੀ ਜਾਲੀ ਵਾਲਾ ਕੁੰਡਾ ਹੈ। ਇਹ ਸਾਡੀ ਜਾਲੀ ਬਣ ਗਈ ਇਸ ਤਰ੍ਹਾਂ। ਹੁਣ ਦੋ ਕੁੰਡੇ ਆਪਾਂ ਉਲਟੇ ਬਣਾਵਾਂਗੇ ਤੇ ਹੁਣ ਇਹ ਸਾਡਾ ਵਿਚਾਲੇ ਲਸਣ ਵਾਲਾ ਕੁੰਡਾ। ਹੁਣ ਆਪਾਂ ਇੱਥੇ ਦੋ ਦਾ ਇੱਕ ਕਰਾਂਗੇ। ਹੁਣ ਦੇਖੋ, ਇੱਥੇ ਦੋ ਦਾ ਇੱਕ ਆਪਾਂ ਕਰ ਦਿੱਤਾ। ਹੁਣ ਇੱਥੇ ਵਲ ਦੇ ਕੇ ਜਾਲੀ ਬਣਾਵਾਂਗੇ ਤੇ ਇਸ ਤਰ੍ਹਾਂ ਕੁੰਡਾ ਬਣਾਵਾਂਗੇ ਅਸੀਂ। ਤਿੰਨ ਕੁੰਡੇ ਸਾਡੇ ਬਣ ਗਏ, ਤਿੰਨ ਸਾਡੇ ਜਾਲੀਆਂ ਬਣ ਗਏ ਤੇ ਤਿੰਨ ਸਾਡੇ ਕੁੰਡੇ ਬਣ ਗਏ। ਹੁਣ ਆਪਾਂ ਇੱਥੇ ਦੋ ਕੁੰਡੇ ਆਪਾਂ ਆਪਣੀ ਤਰਫ ਨੂੰ ਕਰਕੇ ਉਲਟੇ ਬਣਾਵਾਂਗੇ ਇਸ ਤਰ੍ਹਾਂ। ਹੁਣ ਆਪਾਂ ਇੱਥੇ ਦੋ, ਇੱਕ ਸਿੱਧਾ ਕੁੰਡਾ ਲਾਵਾਂਗੇ ਤੇ ਇੱਕ ਵਲ ਵਾਲਾ। ਇਹ ਦੋ ਦਾ ਇੱਕ ਇੱਧਰ ਨੂੰ ਬੰਦ ਕਰ ਦੇਣਾ ਪਹਿਲਾਂ। ਹੁਣ ਆਪਾਂ ਫਿਰ ਵਲ ਦੇ ਕੇ ਆਹ ਵਾਲਾ ਕੁੰਡਾ ਅਸੀਂ ਸਿੱਧਾ ਬਣਾਵਾਂਗੇ, ਫਿਰ ਦੋ ਕੁੰਡੇ ਆਪਾਂ ਉਲਟੇ ਬਣਾਵਾਂਗੇ, ਬਾਕੀ ਦੇ ਕੁੰਡੇ ਆਪਾਂ ਸਿੱਧੇ ਬਣਾਵਾਂਗੇ। ਸਾਰੀ ਸਿਲਾਈ ਸਿੱਧੀ ਬਣਾਉਂਦੇ ਜਾਵਾਂਗੇ, ਬਣਾਉਂਦੇ ਜਾਵਾਂਗੇ। ਫਿਰ ਇਸ ਦੇ ਵਿੱਚ ਨਾ ਫਿਰ ਦੱਸਾਂਗੇ। ਇਸ ਤਰ੍ਹਾਂ ਸਿੱਧੇ ਕੁੰਡੇ ਆ ਗਏ। ਹੁਣ ਸਾਡੇ ਸਿੱਧੇ ਕੁੰਡੇ ਪਾਵਾਂਗੇ ਉਲਟੇ ਪਾਸੇ। ਹੁਣ ਆਪਾਂ ਦੋ ਦਾ ਇੱਕ ਕਰਾਂਗੇ ਇਸ ਤਰ੍ਹਾਂ। ਹੁਣ ਆਪਾਂ ਫਿਰ ਵਲ ਦੇਵਾਂਗੇ, ਫਿਰ ਇੱਕ ਕੁੰਡਾ ਸਿੱਧਾ ਉਲਟਾ ਬਣਾਵਾਂਗੇ, ਦੋ ਕੁੰਡੇ ਧਾਗਾ ਪਲਟ ਕੇ ਸਿੱਧੇ ਬਣਾਵਾਂਗੇ। ਹੁਣ ਆਪਾਂ ਉਲਟੇ ਕੁੰਡੇ ਬੇਲ ਬਣਾਉਂਦੇ ਜਾਵਾਂ, ਕੁੰਡੇ ਬਣਾਉਂਦੇ ਜਾਵਾਂਗੇ। ਇਹ ਸਾਡਾ ਵਲ ਵਾਲਾ ਕੁੰਡਾ ਹੋ ਗਿਆ ਤੇ ਬਾਕੀ ਸਿਲਾਈ ਅਸੀਂ ਉਲਟੀ ਪਾਉਂਦੇ ਜਾਵਾਂਗੇ। ਹੁਣ ਤੁਹਾਨੂੰ ਸਿੱਧੇ ਪਾਸੇ ਤੋਂ ਦੱਸਦੇ ਸਾਡੀ ਕਿੰਨੀਆਂ ਜਾਲੀਆਂ ਬਣ ਚੁੱਕੀਆਂ। ਹੁਣ ਆਪਾਂ ਸਿੱਧੀ ਸਿਲਾਈ ਬਣਾਉਂਦੇ ਜਾਵਾਂਗੇ। ਦੇਖੋ, ਹੁਣ ਸਾਡੇ ਤਿੰਨ ਜਾਲੀਆਂ ਬਣ ਚੁੱਕੀਆਂ। ਇਹ ਸਾਡੀ ਆਪਣੀ ਇੱਛਾ ਹੈ, ਆਪਾਂ ਤਿੰਨ ਜਾਲੀਆਂ ਬਣਾਉਣੀਆਂ, ਚਾਰ ਬਣਾਉਣੀਆਂ, ਪੰਜ ਬਣਾਉਣੀਆਂ। ਅਸੀਂ ਵੱਧ ਵੀ ਕਰ ਸਕਦੇ ਹਾਂ, ਆਪਾਂ ਤਿੰਨ ਵੀ ਰੱਖ ਸਕਦੇ ਹਾਂ। ਜਿੰਨੀ ਅਸੀਂ ਜਾਲੀਆਂ ਬਣਾਵਾਂਗੇ, ਉਨੀ ਬੇਲ ਸਾਡੀ ਇਸ ਤਰ੍ਹਾਂ ਵਲ ਖਾਂਦੀ ਚੱਲੂਗੀ ਉੱਪਰ ਨੂੰ। ਹੁਣ ਆਪਾਂ ਚਾਰ ਜਾਲੀਆਂ ਬਣਾਉਣੀਆਂ ਇਸ ਦੀਆਂ। ਚਾਰ ਜਾਲੀਆਂ ਬਣਾ ਕੇ ਫਿਰ ਅਸੀਂ ਬੰਦ ਕਰ ਦਾਂਗੇ। ਅਸੀਂ ਬੇਲ ਦੂਜੇ ਪਾਸੇ ਨੂੰ ਘੁਮਾ ਦੇਣੀ। ਫਿਰ ਬੰਦ ਕਰਕੇ ਅਗਲੀ ਜਾਲੀ, ਅਗਲੀ ਸਿਲਾਈ ਸ਼ੁਰੂ ਕਰਾਂਗੇ। ਆਹ ਦੇਖੋ, ਬੰਦ ਹੋ ਗਿਆ ਕੁੰਡਾ, ਸਿੱਧੇ ਬਣ ਗਏ। ਚਾਰ ਸਾਡੀਆਂ ਜਾਲੀਆਂ ਬਣ ਗਈਆਂ ਤੇ ਚਾਰ ਸਾਡੇ ਕੁੰਡੇ ਬਣ ਗਏ। ਦੋ ਫੰਦੇ ਪਾਵਾਂਗੇ ਤੇ ਇਹ ਆਪਾਂ ਦੋ ਦਾ ਇੱਕ ਕਰਾਂਗੇ। ਫਿਰ ਦੋ ਕੁੰਡੇ ਆਪਾਂ ਫਿਰ ਇਹ ਇਸ ਤਰ੍ਹਾਂ ਬਣਦੇ ਜਾਂਦੇ। ਇਹਨਾਂ ਨੂੰ ਆਪਾਂ ਇਸ ਤਰ੍ਹਾਂ ਕਰਕੇ ਦੋ ਕੁੰਡੇ ਬਣਾਵਾਂਗੇ ਉਲਟੇ ਆਪਣੀ ਤਰਫ ਨੂੰ ਕਰਕੇ ਇਸ ਤਰ੍ਹਾਂ। ਬਾਕੀ ਸਿਲਾਈ ਆਪਾਂ ਸਿੱਧੀ ਬਣਾਉਂਦੇ ਜਾਵਾਂਗੇ।
ਇਸ ਤਰ੍ਹਾਂ। ਉਲਟੀ ਸਿਲਾਈ ਆਪਾਂ ਉਲਟੀ ਬਣਾਉਂਦੇ ਚੱਲਵਾਂਗੇ। ਇੱਥੇ ਤੁਹਾਨੂੰ ਦੱਸਾਂਗੇ ਅੱਗੇ। ਇਹ ਸਿਲਾਈ ਪਾ ਕੇ ਅਸੀਂ ਫਿਰ ਵੀਡੀਓ ਬੰਦ ਕਰਾਂਗੇ। ਸਾਰੇ ਭੈਣਾਂ ਇਸ ਤਰ੍ਹਾਂ ਬਣਾਉਣ। ਹੁਣ ਆਪਾਂ ਇਹ ਦੋ ਕੁੰਡੇ ਉਲਟੇ ਪਾਸੇ ਦੇ ਸਿੱਧੇ ਬਣਾਵਾਂਗੇ। ਦੇਖੋ, ਇਸ ਤਰ੍ਹਾਂ ਬਣਦੇ ਜਾ ਰਹੇ। ਹੁਣ ਆਪਾਂ ਧਾਗਾ ਆਪਣੀ ਤਰਫ ਨੂੰ ਕਰਕੇ ਦੋ ਕੁੰਡੇ ਦਾ ਇੱਕ ਕੁੰਡਾ ਬਣਾਵਾਂਗੇ ਇੱਦਾਂ, ਤੇ ਇੱਕ ਵਲ ਵਾਲਾ, ਇੱਕ ਸਿੱਧਾ ਕੁੰਡਾ, ਇੱਕ ਕੁੰਡਾ ਉਲਟਾ ਬਣਾਵਾਂਗੇ। ਫਿਰ ਦੋ ਕੁੰਡੇ ਆਪਾਂ ਇੱਧਰੋਂ ਸਿੱਧੇ ਬਣਾਵਾਂਗੇ ਇਸ ਤਰ੍ਹਾਂ। ਹੁਣ ਆਪਾਂ ਚਾਰ ਕੁੰਡੇ, ਬਾਕੀ ਦੇ ਸਿਲਾਈ ਆਪਾਂ ਉਲਟੀ ਹੈ ਤੇ ਉਲਟੀ ਬਣਾਉਂਦੇ ਜਾਵਾਂਗੇ ਇਸ ਤਰ੍ਹਾਂ। ਇਹ ਸਾਡੇ ਜਾਲੀ ਵਾਲਾ ਕੁੰਡਾ ਬਣ ਗਿਆ। ਇਸ ਤਰ੍ਹਾਂ ਬਣਾ ਕੇ ਸਾਡੀ ਜਾਲੀ ਸਿਲਾਈ ਸਾਡੀ ਪੂਰੀ ਹੁੰਦੀ ਹੈ ਤੇ ਅਸੀਂ ਤੁਹਾਨੂੰ ਦੱਸਦੇ ਹਾਂ, ਇਹ ਜਾਲੀਆਂ ਬਣ ਕੇ ਪੂਰੀਆਂ ਹੋ ਚੁੱਕੀਆਂ ਹੈ। ਇਹ ਤੁਹਾਨੂੰ ਆਪਾਂ ਦਿਖਾਉਂਦੇ ਹਾਂ ਇਸ ਤਰ੍ਹਾਂ। ਇਹ ਸਾਡੀ ਚਾਰ ਜਾਲੀਆਂ ਬਣ ਕੇ ਪੂਰੀਆਂ ਹੋ ਚੁੱਕੀਆਂ। ਹੁਣ ਅਸੀਂ ਇੱਥੇ ਇਹ ਵਾਲੀ ਵੀਡੀਓ ਬੰਦ ਕਰਦੇ ਹਾਂ ਤੇ ਹੁਣ ਆਪਾਂ ਜਦ ਆਪਣੀ ਅਗਲੀ ਜਾਲੀ ਬਣਾਵਾਂਗੇ ਤੇ ਅਗਲੀ ਵੀਡੀਓ ਵਿੱਚ ਦੱਸਾਂਗੇ ਵੀ ਕਿਸ ਤਰ੍ਹਾਂ ਜਾਲੀ ਬਣਾਉਣੀ ਹੈ ਤੇ ਇੱਧਰੋਂ ਕੁੰਡੇ ਬੰਦ ਹੋਣੇ ਤੇ ਇੱਧਰੋਂ ਜਾਲੀ ਬਣਨੀ ਹੈ। ਇਹ ਪਹਿਲੀ ਵੀਡੀਓ ਵਿੱਚ ਇੱਧਰ ਕੁੰਡੇ ਬੰਦ ਹੁੰਦੇ ਤੇ ਨਾਲ ਜਾਲੀ ਬਣਦੀ ਹੈ। ਜਿਹੜੇ ਹੁਣ ਅੱਗੇ ਅਸੀਂ ਜਾਲੀ ਬਣਾਉਣੀ ਹੈ, ਉਹਦੇ ਕੁੰਡੇ ਇਸ ਤਰਫ ਬੰਦ ਹੋਣੇ ਤੇ ਜਾਲੀ ਇੱਧਰ ਬਣਦੀ ਜਾਣੀ ਹੈ। ਇਸ ਦੇ ਨਾਲ ਹੀ ਸਾਡੀ ਵੇਲ ਘੁੰਮਦੀ ਚੱਲੂਗੀ। ਠੀਕ ਹੈ, thank you ਮੇਰੇ ਭੈਣਾਂ ਦੇ। ਇਸ ਤਰ੍ਹਾਂ ਮੇਰੇ ਭੈਣਾਂ ਬਣਾ ਕੇ ਦੇਖਣ ਤੇ ਕਮੈਂਟ ਕਰਕੇ ਦੱਸਣ ਸਾਨੂੰ ਸਮਝ ਆਈ ਹੈ ਉਹਨਾਂ ਨੂੰ ਕਿ ਨਹੀਂ, ਤੇ ਬਾਕੀ ਅਗਲੀ ਵੀਡੀਓ ਵਿੱਚ ਸਮਝਾਵਾਂਗੇ। ਧੰਨਵਾਦ, ਸਤਿ ਸ੍ਰੀ ਅਕਾਲ।